ਹੁਾਲੀ ਜ਼ਿਲ੍ਹੇ ਦੇ ਡੇਰਾ ਬਸੀ ਇਲਾਕੇ 'ਚ ਘੱਗਰ ਪੁਲ ਨੇੜੇ ਪੁਲਿਸ ਵੱਲੋਂ ਵੱਡਾ ਐਨਕਾਊਂਟਰ ਕਿਤੇ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਇੱਥੇ ਦੋ ਗੈਂਗਸਟਰ ਨਾਲ ਮੁਕਾਬਲਾ ਹੋਇਆ ਪੁਲਿਸ ਅਤੇ ਗੈਂਗਸਟਰ ਦੇ ਮੁਕਾਬਲੇ ਦੌਰਾਨ ਪੂਰਾ ਇਲਾਕਾ ਗੋਲੀਆਂ ਦੀ ਤਾਰ-ਤਾਰ ਨਾਲ ਕੰਬ ਉੱਠਿਆ ਇਸ ਫਾਇਰਿੰਗ ਦੌਰਾਨ ਦੋਵੇਂ ਗੈਂਗਸਟਰ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਗੈਂਗਸਟਰ ਇੱਕ ਖਤਰਨਾਕ ਗੈਂਗ ਨਾਲ ਸੰਬੰਧਿਤ ਹਨ ਫਿਲਹਾਲ ਦੋਵਾਂ ਤੋਂ ਪੁੱਛਗਿੱਛ ਦੌਰਾਨ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਉਹਰੇ ਆ ਲੋ ਦੋ ਦੋ ਇੱਕ ਪੁਲਿਸ ਕੋਲ ਇਨਕੋਟ ਆਈ ਸੀ ਕਿ ਦੋ ਜਿਹੜੇ ਗੈਂਗਸਟਰ ਹੈਗੇ ਆ ਜੀ ਸਾਹਿਬ ਮੋਬਾਈਲ niche ਕਰ ਲੋ ਪਲੀਜ਼ ਮੋਬਾਈਲ niche ਕਰ ਲਓ ਰਾਤੀ ਸਾਹਿਬ ਮੋਬਾਈਲ niche ਕਰ ਲੋ ਦੋਨੋ ਇਸ ਏਰੀਆ ਦੇ ਵਿੱਚ ਘੁੰਮ ਰਹੇ ਤੇ ਕੋਈ ਨਾ ਕੋਈ ਵਾਰਦਾਤ ਜਿਹੜੀ ਹੈਗੀ ਹੈ ਕਰ ਰਹੇ ਆ ਉਸ ਤੋਂ ਬਾਅਦ ਇਸ ਇਨਪੁਟ ਦੇ ਬੇਸ ਤੇ ਉੱਪਰ ਐਸਪੀ ਰੂਰਲ ਸਾਹਿਬ ਨੇ ਡੀਐਸਪੀ ਡੇਰਾ ਬਸੀ ਵਿਕਰਮ ਬਰਾੜ ਸਾਹਿਬ ਮਨਪ੍ਰੀਤ ਜੀ ਤੇ ਜੋ ਐਸਐਚਓ ਸੁਮਿਤ ਮੋੜ ਇਹਨਾਂ ਦੀ ਟੀਮ ਨੇ ਬਕਾਇਦਾ ਇੱਥੇ ਨਾਕਾ ਲਗਾਇਆ ਇਹਨਾਂ ਨੂੰ ਕਵਰ ਕਰਨ ਲਈ ਤੇ ਜਿਸ ਤਰ੍ਹਾਂ ਦੀ ਇਨਪੁਟ ਮਿਲੀ ਸੀ ਉਸ ਤਰ੍ਹਾਂ ਦੇ ਦੋ ਬੰਦੇ ਸਾਨੂੰ ਪੁਲਿਸ ਪਾਰਟੀ ਨੂੰ ਦਿਖਾਈ ਦਿੱਤੇ ਤੇ ਉਹਨਾਂ ਨੂੰ ਦੇਖ ਕੇ ਜਿਹੜਾ ਨਾਕਾ ਸੀਗਾ ਉਹ ਤੋਂ ਇਹਨਾਂ ਨੇ ਡਾਇਵਰਟ ਕਰ ਲਿਆ ਘਗਰ ਦੇ ਪੁਲ ਤੋਂ نیچے ਆਪਣਾ ਮੋਟਰਸਾਈਕਲ ਮੋੜਿਆ ਤੇ ਉਸ ਤੋਂ ਮਗਰੋਂ ਪੁਲਿਸ ਪਾਰਟੀ ਨੇ ਇਹਨੂੰ ਚੇਸ ਕੀਤਾ ਜਦੋਂ ਇਹਨਾਂ ਨੂੰ ਚੇਸ ਕੀਤਾ ਗਿਆ ਜੀ ਇਹਨਾਂ ਨੇ ਤਿੰਨ ਰਾਉਂਡ ਦੇ ਕਰੀਬ ਪੁਲਿਸ ਪਾਰਟੀ ਤੇ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਤਕਰੀਬਨ 4 ਤੋਂ 5 ਰਾਉਂਡ ਫਾਇਰ ਕੀਤੇ ਜ ਜਿਹਦੇ ਵਿੱਚ ਇਹ ਦੋਨੋਂ ਮੁੰਡੇ ਜਿਹੜੇ ਹੈਗੇ ਜਕਤੀ ਮੁਰੇ ਆ ਇੱਕ ਅਮਨ ਹੈ ਮੁੰਡਾ ਇੱਕ ਸ਼ਰਨਜੀਤ ਅਲੀਆ ਸੱਨੀ ਹੈਗਾ ਜੀ ਇਹ ਦੋਨੋਂ ਬੰਦੇ ਜਿਹੜੇ ਹੈਗੇ ਜਿੱਦਾਂ ਮੈਂ ਪਹਿਲਾਂ ਦੱਸਿਆ ਬੋਲਡੀ ਢਿੱਲੋਂ ਦੇ ਨਾਲ ਅਲਾਈਂਡ ਹੈਗੇ ਜਿਹੜਾ ਕਿ ਲਾਰੈਂਸ ਮਿਸ਼ਨੋਈ ਗੈਂਗ ਦਾ ਮੈਂਬਰ ਹੈ ਜੀ ਸਰ ਇਹਦਾ ਕੀ ਬੈਕਗਰਾਉਂਡ ਕੀ ਹੈ ਸਰ ਅਮਨ ਤੇ ਇਹ ਦੋਨੋਂ ਜਿਹੜੇ ਹੈਗੇ ਮੋਹਾਲ अच्छा ठीक है ਤੇ ਦੂਜਾ ਮੁਹਾਲੀ ਦਾ ਹੈਗਾ ਗੋਲੀਆਂ ਦੇ ਵਿੱਚ ਮੈਂ ਦੱਸ ਦਿਆਂ ਜੀ ਇੱਕ ਮੋਟੇ ਜਿਹੜਾ ਇਹਨਾਂ ਦੇ ਕ੍ਰਿਮੀਨਲ ਹਿਸਟਰੀ ਹੈਗੀ ਇਹਨਾਂ ਦੇ ਦੋ ਆਰਮਜ਼ ਐਕਟ ਦੇ ਪਰਚੇ ਪਹਿਲਾਂ ਦਰਜ ਹੋਏ ਕਿਹੜੇ ਥਾਣੇ ਸਰ ਆਪਣੇ ਸੁਹਾਣੇ ठाਣੇ ਇੱਕ ਫੇਸ ਇੱਕ ਦੇ ਖਿਲਾਫ ਨਹੀਂ ਇੱਕ ਦੇ ਖਿਲਾਫ ਕਿਹੜੇ ਕੋਲ ਰਿਕਵਰੀ ਕੀ ਹੋਈ ਹੈ ਦੋ ਦੋ ਬੱਤੀ ਬੋਰ ਦੇ ਪਿਸਟਲ ਇਹਨਾਂ ਤੋਂ ਰਿਕਵਰ ਹੋਏ ਹੈ ਤੇ ਹੁਣ ਕੋਈ ਪ੍ਰੀਮੀਅਰ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਹੋਵੇ ਕਿ ਕਿਸੇ ਵਾਰਦਾਤ ਨੂੰ ਅੰਜਾਮ ਨਹੀਂ ਇਹਨਾਂ ਦੇ ਹਾਲੇ ਜਿਹੜੀ ਇਨਪੁਟ ਸੀਗੀ ਉਹਦੇ ਚ ਇਹ ਸੀਗਾ ਵੀ ਇਹਨਾਂ ਨੇ ਕੋਈ ਨਾ ਕੋਈ ਇਸ ਏਰੀਏ ਦੇ ਵਿੱਚ ਆਪਣਾ ਨੇੜੇ ਤੇੜੇ ਕੋਈ ਮਰਡਰ ਕਰਨਾ ਸੀਗਾ ਜਿਹੜਾ 골ਡੀ ਢਿੱਲਾਂ ਦੀ ਡਾਇਰੈਕਸ਼ਨਸ ਤੇ ਕੰਮ ਕਰਦੇ ਹੋਏ ਲੇਕਿਨ ਹੁਣ ਜਦੋਂ ਆਪਾਂ ਇੱਕ ਵਾਰੀ ਹਲੇ ਇਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈਗਾ ਤੇ ਫਿਰ ਇਹਨਾਂ ਦਾ ਰਿਮਾਂਡ ਲੈ ਕੇ ਇੰਟਰੋਗੇਟ ਕਰਾਂਗੇ ਵੀ ਐਗਜ਼ੈ I don't know. ਕੋਈ ਐਕਸਟਰਸ਼ਨ ਜਾਂ ਮਰਡਰ ਦਾ ਕੀ ਪੇਮੈਂਟ ਮੋਟਰਸਾਈਕਲ ਤੇ ਸੀ ਜਿੰਦਾ ਕਰ ਤੂੰ ਸੀ ਸੀ ਜਿੰਦਾ 8 ਤੋਂ 10 ਕਰ ਤੂੰ ਸੀਗੇ ਤਿੰਨ ਕਿ ਚਲੇ ਰਹੇ ਨੇ ਗੋਲੀਆਂ ਗੋਲੀ ਲੱਗੀ ਕਿੱਥੇ ਆ ਜੀ ਦੋਨਾਂ ਦੀ ਲੱਤ ਦੇ ਵਿੱਚ ਲੱਗੀ ਹੋਈ ਹੈਗੀ ਗੋਲੀ ਪੁਲਿਸ ਤੇ ਚਲਾਈ ਆ ਉਹ ਗੋਲੀਆਂ ਸਰ ਜੀ ਉਹ ਇੱਕ ਗੱਡੀ 'ਚ ਵੱਜੀ ਹੈਗੀ ਸੜੀ ਦੇ ਵਿੱਚ ਤੇ ਇੱਕ ਅੱਧੀ ਸ਼ਾਇਦ ਮਿਸ ਹੋਈ ਹੋਵੇ ਕੋਈ ਪੁਲਿਸ ਇਹਨਾਂ ਨੂੰ ਕੌਂਫੀਰਮ ਕਰ ਰਿਹਾ ਸੀ ਵਿਕਰਮ ਰਾੜ ਸਾਹਿਬ ਆਪਣੇ ਨਾਲ ਹੋਰ ਕੌਣ ਸੀ ਸਰ ਉਹ ਵੀ ਦੱਸੋ ਐਸਐਸ ਤੋਂ ਸੁਮੇਤ ਮੋੜ ਸੀਗਾ ਜੀ ਹੋਰ ਬਾਕੀ ਇਹਨਾਂ ਦੀ ਟੀਮ ਹੈਗੀ ਚੰਗੇ ਹੋ ਸੀਗੇ ਸਰ ਜਿਹੜੀ ਵੀ ਬਾਈਕ ਕਰ ਰਹੇ ਉਹ ਬਾਈਕ ਜਿਹੜੇ ਨਾਲ ਏਜੀਡੀਐਫ ਦੀ ਜਿਹੜੀ ਦੂਰ ਕਵਰ ਹੋ ਰਹੀ ਹੈ ਜੀ ਹੁਣ ਇਹਨੂੰ ਇਹ ਕੱਪੜੇ ਜਿਹੜੇ ਪਹਿਲੇ ਬੱਚੇ ਆ ਸਰ ਇਹਨਾਂ ਦੇ ਖਿਲਾਫ ਉਹਨਾਂ ਚ ਵਾਂਟਡ ਹੈ ਕਿੱਦਾਂ ਹੈ ਵਾਂਟਡ ਹੈਗੇ ਜੀ ਉਹਨਾਂ ਦੇ ਇੱਕ ਕਦੋਂ ਕਦੋਂ ਹੋਇਆ ਸਰ ਕੋਈ ਚਾਹੀਦੀ ਮੈਂ ਦੇਖ ਲੈਣੀ ਹੈ ਰਿਕਾਰਡਿੰਗ ਐਗਜ਼ੈਕਟਲੀ ਕੀ ਹੈਗਾ ਕ੍ਰਿਮਿਨਲ ਹਿਸਟਰੀ ਇਹਨਾਂ ਦੀ ਦੋਨਾਂ ਦੀ ਹੋਰ ਵੀ ਮੇਬੀ ਹਲੇ ਇਸ ਤੋਂ ਸਿਵਾ ਹੋਰ ਵੀ ਹੋਣ ਹਲੇ ਸਿਰਫ ਜਿਹੜੀ ਇਨਪੁਟ ਦੇ ਬੇਸ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਐਫ ਆਈ ਆਰs ਹੈਗੀਆਂ ਉਸ ਤੋਂ ਸਿਵਾ ਹੋਰ ਕਿਹੜੇ ਕਿਹੜੇ ਦਰਜ ਹੋਣਗੇ ਉਹ ਤੁਹਾਨੂੰ ਹੁਣ ਬਾਅਦ ਚ ਇੱਕ ਵਾਰੀ ਸਰ ਜਿਹੜੀ ਤੁਹਾਨੂੰ ਟਿਪ ਆਫ ਮਿਲੀ ਹੈ ਉਹ ਇਸ ਤੋਂ ਮਿਲੀ ਜਿਹੜਾ ਮਤ ਤਾਂ ਉਹਦੇ ਇਹ ਅੱਗੇ ਸਬ ਗੈਂਗਸ ਹੈਗੇ ਆ ਉਹਦੇ ਉੱਪਰ ਹੀ ਅਸੀਂ ਕੰਮ ਕਰ ਰਹੇ ਸੀ ਉੱਥੋਂ ਹੀ ਇਹ ਇਨਪੁਟ ਆਈ ਸੀ ਓਕੇ ਓਕੇ ਠੀਕ ਹੈ ਤੇ ਰੀਲੀਜ਼ ਸਰ